ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਸਵੇਰੇ ਸਵੇਰੇ ਦਾ ਟਾਈਮ ਆ ਤੇ ਸਵੇਰੇ ਸਵੇਰੇ ਫੇਰ ਪਹਾੜ ਤੇ ਚੜ੍ਹੇ ਆ। ਅੱਜ ਸਪੈਸ਼ਲ ਬੰਦਾ ਸਾਡੇ ਨਾਲ ਆਇਆ, ਉਹ ਦੇਖੋ Kashish ਡਰਦੀ ਡਰਦੀ ਆਈ ਆ, ਕਹਿੰਦੀ ਪਾਪਾ ਡਰ ਲੱਗਦਾ ਉੱਪਰ ਆ ਕੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓ ਮਾਈ ਗॉड, ਮੇਰੇ ਵਾਲ।
ਆ ਦੇਖੋ, ਆਹ ਵਿਊ ਦੇਖੋ ਤੁਸੀਂ ਹੁਣ। ਆਹਾ, ਕਹਿੰਦੀ ਪਾਪਾ ਪਹਿਲੀ ਵਾਰੀ ਦੇਖਿਆ ਮੈਂ। ਮੈਂ ਕਿਹਾ ਚੱਲ ਤੈਨੂੰ ਅੱਜ ਸਵੇਰੇ ਸਵੇਰੇ ਉੱਠ ਗਈ ਸੀ, ਕਹਿੰਦੀ ਵੀ ਮੈਂ ਆਪਾਂ ਨਾਲ ਜਾਣਾ ਤੁਹਾਡੇ। ਆਹ ਠੰਡੀ ਹਵਾ ਚੱਲਦੀ ਆ। ਉਹ ਦੇਖੋ ਬੱਦਲ ਦੇਖੋ ਕਿੱਦਾਂ ਉੱਪਰ। ਅੱਜ ਤਾਂ ਕੁਛ ਅਲੱਗ ਹੀ ਠੰਡ ਆ ਇੱਥੇ। ਮੈਂ ਜੈਕਟ ਵੀ ਪਾ ਕੇ ਆਇਆ, ਮੈਂ ਕਿਹਾ ਬਈ ਠੰਡ ਲੱਗਣੀ ਹੈ ਸਵੇਰੇ ਸਵੇਰੇ। ਮੀਂਹ ਪਿਆ ਹੈ, ਘੰਟਾ ਦੋ ਘੰਟੇ ਹੋ ਗਏ ਮੀਂਹ ਪਏ ਨੂੰ। ਤੇ ਅੱਜ ਤਾਂ ਨਾ ਮੌਸਮ ਕੁਝ ਜ਼ਿਆਦਾ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਆ। ਬੱਦਲ ਬਹੁਤ ਨੇੜਿਓਂ ਦੇਖਦੇ ਪਏ ਅਸੀਂ ਬੱਦਲ। ਉਹ ਦੇਖੋ ਬੱਦਲ ਪਹਾੜੀ ਦੇ ਉੱਤੇ, ਉਹ ਬੈਕ ਸਾਈਡ ਵੀ ਦੇਖ ਸਕਦੇ ਅਸੀਂ, ਉਹ ਉੱਪਰ ਪਹਾੜੀ ਦੇ। ਅਸੀਂ ਆਪਣੀ ਵੀਡੀਓ ਲੱਗੀ ਬਣਾਉਣ। ਹੋਰ ਸੁਣਾਓ, ਸਭ ਠੀਕ ਠਾਕ ਜੀ? ਆਹ ਪੂਰੀ ਹੈ ਨਾ ਫਰੈਸ਼ ਹਵਾ ਬਰੀਜ਼ ਜਦੋਂ ਲੈਂਦੇ ਆ ਨਾ, ਅੰਦਰ ਤੱਕ ਲੰਗਸ ਤੱਕ ਜਦੋਂ ਪਹੁੰਚਦੀ ਆ ਤੇ ਇੱਦਾਂ ਲੱਗਦਾ ਵੀ ਜਿੱਦਾਂ ਕੁਛ ਕੁਛ ਫਰੈਸ਼ਨੈਸ, ਕੁਛ ਨਵਾਂ ਕੁਛ ਹੋ ਗਿਆ। ਦੇਖੋ ਬਹੁਤ ਸੋਹਣਾ ਵਿਊ ਆ ਇੱਥੇ, ਸ਼ਾਂਤੀ ਜਿਹੀ ਆ, ਅਜੀਬ ਜਿਹਾ ਸਕੂਨ ਆ ਇੱਥੇ। ਵੈਸੇ ਆਉਣਾ ਹੋਵੇ ਤਾਂ ਇੱਥੇ ਫਾਈਵ ਓ ਕਲੋਕ ਜਾਂ ਫਾਈਵ ਥਰਟੀ ਮੱਚ ਬੈਟਰ ਆ ਇੱਥੇ ਆਉਣਾ। ਤੇ ਆਵਾਜ਼ਾਂ ਸੁਣਨੀਆਂ ਦੇਖੋ, ਇਹ ਹੈ ਜੀ ਕੁਦਰਤ, ਨੇਚਰ। ਕਿਉਂ ਨਾ ਸਾਨੂੰ ਸਕੂਨ ਮਿਲੇ ਇੱਥੇ ਇੱਦਾਂ ਦੀ ਜਗ੍ਹਾ ਤੇ ਆ ਕੇ, ਕਿਉਂਕਿ ਰੱਬ ਨੇ ਆਪ ਉਲੀਕੀ ਆ ਇਹ। ਆਹਾ ਹਾ, ਕਸ਼ੀ ਕਿੱਦਾਂ ਲੱਗਾ ਆ ਕੇ ਬਈ? ਹੈ ਓਏ, ਕਿੱਦਾਂ ਲੱਗਾ ਆ ਕੇ?
ਸੋਹਣਾ, ਠੰਡਾ।
ਠੰਡ ਵਾ ਇੱਥੇ ਹੈ ਨਾ, ਬਾਹਰ ਤੇਰੇ ਕਿੱਦਾਂ ਹੋਇਆ? ਵਧੀਆ ਲੱਗਾ, ਫਰੈਸ਼ਨੈਸ, ਆਪਣੇ ਆਪ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਆ ਐਦਾਂ ਦੇ ਪਲੇਸ ਤੇ ਆ ਕੇ। ਇਹ ਤਾਂ ਮੰਨਣਾ ਪਊਗਾ ਬਈ ਜੇ ਕੋਈ ਬੰਦਾ ਸਟ੍ਰੈਸ 'ਚ ਹੋਵੇ ਨਾ, ਐਦਾਂ ਦੀ ਪਲੇਸ ਤੇ ਆ ਕੇ ਨਾ ਵਧੀਆ ਜਿਹਾ ਬੈਠੇ। ਬੈਠਣ ਤੋਂ ਡਰ ਲੱਗਦਾ, ਪਿੱਛੇ ਬਹੁਤ ਖਾਈ ਆ। ਦੇਖੋ, ਜਦੋਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੱਸਿਆ ਸੀ ਵੀ ਪੰਛੀਆਂ ਦੀਆਂ ਆਵਾਜ਼ਾਂ ਇੰਨੀਆਂ ਸੋਹਣੀਆਂ ਆ ਨਾ ਕੰਨਾਂ 'ਚ ਪੈਂਦੀਆਂ ਕਿ ਬਿਆਨ ਨਹੀਂ ਕੀਤਾ ਜਾਂਦਾ ਕਿ ਕਿੰਨਾ ਵਧੀਆ ਫੀਲ ਕਰਦੇ ਪਏ ਆ ਇਸ ਟਾਈਮ। ਕਸ਼ੀ ਬਹੁਤ ਖੁਸ਼ ਸੀ, ਪਹਿਲਾਂ ਡਰੀ ਜਾਵੇ, ਕਹਿੰਦੀ ਚੜ੍ਹਾਈ ਬਹੁਤ ਉੱਪਰ ਆ ਪਾਪਾ, ਮੈਨੂੰ ਡਰ ਲੱਗਦਾ ਵੀ ਇੱਥੇ ਇੱਥੇ ਰਹਿਣ ਦੇ, ਉੱਪਰ ਜਾਣਾ ਨਹੀਂ ਆਪਾਂ। ਮੈਂ ਕਿਹਾ ਜੇ ਤੂੰ ਉੱਪਰ ਨਹੀਂ ਗਈ ਤਾਂ ਫਿਰ ਵਿਊ ਜਿਹੜਾ ਪੁਆਇੰਟ ਆ ਉੱਪਰ ਬਣਿਆ ਉਹ ਦੇਖਣ ਦਾ ਫਿਰ ਨਜ਼ਾਰਾ ਨਹੀਂ ਨਾ ਆਉਣਾ। ਆਹਾ ਹਾ, ਹੋਰ ਸੁਣਾਓ ਕਿੱਦਾਂ, ਕਿਵੇਂ, ਠੀਕ ਠਾਕ?
ਉਹ ਕਿੱਥੇ ਵੜੀ ਜਾਂਦੀ, ਇੱਧਰ ਆ ਜਾ, ਵੀਡੀਓ ਲੱਗੀ ਬਣਾਉਣ। ਬਹੁਤ ਵਧੀਆ ਆ ਇੱਥੇ, ਯਾਨੀ ਕਿ ਮੈਂ ਕਹਿੰਦਾ ਇੱਥੇ ਸਾਡੇ ਜਿਹੜੇ ਸ਼ਹਿਰ ਦੇ ਆਪਣੇ ਬੰਦੇ ਆ ਜਾਂ ਹੋਰ ਵੀ ਆ, ਉਹਨਾਂ ਨੂੰ ਇੱਥੇ ਇੱਕ ਵਾਰੀ ਆਉਣਾ ਚਾਹੀਦਾ, ਹਫ਼ਤੇ 'ਚ ਇੱਕ ਵਾਰੀ ਗੇੜੇ। ਮੈਂ ਤਾਂ ਵੈਸੇ ਨੇੜੇ ਹੀ ਆ ਕੰਮ ਆਪਣਾ, ਤੇ ਕੰਮ ਕਰਨ ਲੱਗੇ ਤੋਂ ਪਹਿਲਾਂ ਅੱਜ ਤਾਂ ਮੈਂ ਥੋੜ੍ਹਾ ਅਸੀਂ ਮੈਂ ਤੇ Kashish ਜਲਦੀ ਆ ਗਏ। ਦੇਖੋ, ਲਾਈਫ ਦੇ ਵਿੱਚ ਹਰ ਇੱਕ ਬੰਦੇ ਨੂੰ ਪ੍ਰੋਬਲਮਾਂ ਹੁੰਦੀਆਂ, ਪਰੇਸ਼ਾਨੀਆਂ ਹੁੰਦੀਆਂ। ਪਰੇਸ਼ਾਨੀਆਂ ਨੂੰ ਹੈਂਡਲ ਕਰਨਾ ਸਾਡੇ ਆਪਣੇ ਹੱਥ ਵੱਸ ਆ, ਤੇ ਕੋਸ਼ਿਸ਼ ਕਰਿਆ ਕਰੋ ਮਨ ਨੂੰ ਥੋੜ੍ਹਾ ਸੰਤੁਸ਼ਟ ਰੱਖਣ ਦੀ। ਦੇਖੋ, ਕਹਿੰਦੇ ਹੁੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ। ਸਾਹ ਚੜ੍ਹ ਗਿਆ। ਹੁਣ ਤਾਂ ਇੱਕ ਬਹੁਤ ਸੋਹਣਾ ਵਿਊ ਆ ਉੱਪਰ, ਉਹ ਦਿਖਾਉਂਦੇ ਆ। ਬੱਦਲ ਦੂਰੋਂ ਦੇਖੀ ਦੇ ਬੱਦਲ, ਪਹਾੜਾਂ ਤੇ ਬੱਦਲ ਕਿੰਨੇ ਸੋਹਣੇ ਲੱਗਦੇ ਆ, ਅੱਜ ਕੋਲ ਦੀ ਲੰਘਦੇ ਪਏ ਆ। ਚੜ੍ਹਾਈ ਹੈ ਇੱਥੇ, ਸਾਹ ਵੀ ਚੜ੍ਹ ਗਿਆ। ਬਹੁਤ ਵਧੀਆ ਲੱਗਦਾ ਇੱਦਾਂ ਦੇ ਪਲੇਸ ਤੇ ਆ ਕੇ। ਮੈਨੂੰ ਐਕਚੁਅਲੀ ਨਾ ਸ਼ੁਰੂ ਤੋਂ ਹੀ ਨੇਚਰ ਨਾਲ ਬਹੁਤ ਲਗਾਵ ਰਿਹਾ। ਪਹਾੜਾਂ ਵਿੱਚ ਜਾਣਾ, ਠੰਡੀ ਠੰਡੀ ਹਵਾ ਦੇ ਵਿੱਚ ਰਹਿਣਾ, ਪ੍ਰਕਿਰਤੀ ਆਪਣੇ ਆਪ ਦੇ ਵਿੱਚ ਪਰਮੇਸ਼ਵਰ ਆ ਜੀ। ਹੁਣ ਦੇਖੋ, ਆਹ ਦੇਖੋ, ਆਪਣੇ ਆਪ ਵਿੱਚ ਪਰਮੇਸ਼ਵਰ ਆ, ਕੁਦਰਤੀ ਆ ਸਾਰਾ ਕੁਛ। ਅਸੀਂ ਆਪਣੀ ਲਾਈਫ ਵਿੱਚ ਇੰਨੇ ਬਿਜ਼ੀ ਹੋ ਚੁੱਕੇ ਆ ਕਿ ਇਹਨਾਂ ਚੀਜ਼ਾਂ ਨੂੰ ਭੁੱਲ ਗਏ ਆ। ਮੈਨੂੰ ਲੱਗਦਾ ਵੀ ਤਾਂਹੀਓ ਸਾਡੀ ਲਾਈਫ 'ਚ ਸਟ੍ਰੈਸ ਵਾ। ਸਾਨੂੰ ਇੱਥੇ ਇਹਨਾਂ ਪ੍ਰਕਿਰਤੀ ਵਿੱਚ, ਪੰਛੀਆਂ ਵਿੱਚ, ਠੰਡੀਆਂ ਹਵਾਵਾਂ ਵਿੱਚ ਗੁੰਮ ਹੋ ਜਾਣਾ ਚਾਹੀਦਾ, ਗੁਆਚ ਜਾਣਾ ਚਾਹੀਦਾ ਬੰਦੇ ਨੂੰ, ਤਾਂ ਜੋ ਆਪਾਂ ਉਹ ਪਰੇਸ਼ਾਨੀਆਂ, ਸਟ੍ਰੈਸ ਜਿਹੜੀ ਦੂਰ ਹੋ ਸਕੇ। ਚਲੋ ਹੁਣ ਚੱਲਦੇ ਹਾਂ, Kashish ਕਹਿੰਦੀ ਚਲੋ ਚੱਲੀਏ। ਚਲੋ ਮਿਲਦੇ ਹਾਂ ਅਗਲੇ ਬਲੌਗ 'ਚ ਫਿਰ।